ਹਾਂਜੀ ਸਟੂਡੈਂਟਸ, ਸਤਿ ਸ਼੍ਰੀ ਅਕਾਲ, ਨਮਸਕਾਰ। ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਤੁਹਾਡੇ ਆਪਣੇ YouTube channel MSW Study for Job ਦੇ ਵਿੱਚ ਮੈਂ ਮਨਪ੍ਰੀਤ ਕੌਰ ਹਾਰਦਿਕ ਸਵਾਗਤ ਕਰਦੀ ਹਾਂ। ਸੋ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਪੁਰਾਣੇ ਹੋ ਤਾਂ ਲਾਈਕ ਸ਼ੇਅਰ ਕਰ ਦਿਓ, ਇੱਕ ਵਾਰ ਥੰਬਸ ਅਪ ਕਰ ਦਿਓ ਕਿ ਆਵਾਜ਼ ਤੇ ਵੀਡੀਓ ਕਲੀਅਰ ਹੈ। 1-2 ਮਿੰਟ ਅਸੀਂ ਸਾਰਿਆਂ ਦਾ ਵੇਟ ਕਰਾਂਗੇ, ਫਿਰ ਅਸੀਂ ਕਲਾਸ ਨੂੰ ਸਟਾਰਟ ਕਰ ਦੇਣਾ। ਸ਼ਾਬਾਸ਼।
ਹਾਂਜੀ, ਸੋ ਕਰਦੇ ਹਾਂ ਵੀ ਕਲਾਸ ਨੂੰ ਸਟਾਰਟ। ਬਹੁਤ ਹੀ ਮਹੱਤਵਪੂਰਨ ਪ੍ਰਸ਼ਨ ਨੇ ਕਿ ਸੰਵਿਧਾਨ ਦਾ ਕਿਹੜਾ ਅਨੁਛੇਦ ਕਹਿੰਦਾ ਹੈ ਕਿ ਰਾਸ਼ਟਰਪਤੀ ਪ੍ਰਧਾਨ ਮੰਤਰੀ ਦੀ ਨਿਯੁਕਤੀ ਕਰੇਗਾ? ਸੰਵਿਧਾਨ ਦੇ ਵਿੱਚ ਇੰਨੀ ਗੱਲ ਕਹੀ ਗਈ ਹੈ ਕਿ ਰਾਸ਼ਟਰਪਤੀ ਜਿਹੜਾ ਪ੍ਰਧਾਨ ਮੰਤਰੀ ਦੀ ਨਿਯੁਕਤੀ ਕਰੇਗਾ, ਪਰ ਕਿਹੜੇ ਆਰਟੀਕਲ ਦੇ ਵਿੱਚ, ਕਿਹੜੇ ਅਨੁਛੇਦ ਵਿੱਚ ਇੰਨੀ ਗੱਲ ਕੀਤੀ ਗਈ ਹੈ? ਆਰਟੀਕਲ 55, 52, 75 ਕੀ 76? ਸ਼ਾਬਾਸ਼। ਸੋ ਜਿਨ੍ਹਾਂ ਨੇ ਵੀ ਆਨਸਰ ਕੀਤਾ ਹੈ, ਸੰਵਿਧਾਨ ਦਾ ਜਿਹੜਾ ਅਨੁਛੇਦ ਹੈ, ਸੰਵਿਧਾਨ ਦਾ ਅਨੁਛੇਦ ਜਿਹੜਾ 75 ਹੈ, ਇਹ ਕਹਿੰਦਾ ਕਿ ਰਾਸ਼ਟਰਪਤੀ ਪ੍ਰਧਾਨ ਮੰਤਰੀ ਦੀ ਨਿਯੁਕਤੀ ਕਰੇਗਾ। ਠੀਕ ਹੈ, ਠੀਕ ਹੈ ਵੀ ਸੰਵਿਧਾਨ ਦਾ ਜਿਹੜਾ ਅਨੁਛੇਦ ਹੈ, ਯਾਦ ਰੱਖਿਓ, 75 ਕਹਿੰਦਾ ਕਿ ਰਾਸ਼ਟਰਪਤੀ ਪ੍ਰਧਾਨ ਮੰਤਰੀ ਦੀ ਨਿਯੁਕਤੀ ਕਰੇਗਾ। ਠੀਕ ਹੈ। ਹਾਂਜੀ, ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬਈ। ਅੱਗੇ ਆ ਜਾਓ ਪ੍ਰਸ਼ਨ ਨੰਬਰ 2 ਤੇ। ਸੰਵਿਧਾਨ ਦੀ ਕਿਹੜੀ ਧਾਰਾ ਵਿੱਚ ਕਿਹਾ ਗਿਆ ਹੈ ਕਿ ਰਾਸ਼ਟਰਪਤੀ ਦੀ ਸਹਾਇਤਾ ਕਰਨ ਲਈ ਇੱਕ ਮੰਤਰੀ ਪ੍ਰੀਸ਼ਦ ਹੋਵੇਗੀ ਜਿਸ ਦਾ ਮੁਖੀ ਪ੍ਰਧਾਨ ਮੰਤਰੀ ਹੋਵੇਗਾ? ਸੰਵਿਧਾਨ ਦੀ ਕਿਹੜੀ ਧਾਰਾ ਦੇ ਵਿੱਚ ਕਿਹਾ ਗਿਆ ਕਿ ਰਾਸ਼ਟਰਪਤੀ ਦੀ ਸਹਾਇਤਾ ਕਰਨ ਲਈ ਇੱਕ ਮੰਤਰੀ ਪ੍ਰੀਸ਼ਦ ਹੋਵੇਗੀ, ਉਹ ਮੰਤਰੀ ਪ੍ਰੀਸ਼ਦ ਦਾ ਮੁਖੀ ਪ੍ਰਧਾਨ ਮੰਤਰੀ ਹੋਏਗਾ? ਇਹ ਕਿਹਾ ਗਿਆ ਹੈ ਧਾਰਾ 74 ਦੇ ਵਿੱਚ। ਠੀਕ ਹੈ, ਧਾਰਾ 74 ਦੇ ਵਿੱਚ ਕਿਹਾ ਗਿਆ ਕਿ ਇੱਕ ਮੰਤਰੀ ਪਰਿਸ਼ਦ ਹੋਏਗੀ। ਯਾਦ ਰੱਖਿਓ, ਧਾਰਾ 74 ਕਹਿੰਦੀ ਹੈ ਕਿ ਰਾਸ਼ਟਰਪਤੀ ਦੀ ਸਹਾਇਤਾ ਲਈ ਇੱਕ ਮੰਤਰੀ ਪਰਿਸ਼ਦ ਹੋਏਗੀ ਤੇ ਉਹਦਾ ਮੁਖੀ ਹੋਏਗਾ ਪ੍ਰਧਾਨ ਮੰਤਰੀ। ਤੇ ਧਾਰਾ ਜਿਹੜੀ 75 ਹੈ, ਉਹ ਕੀ ਕਹਿੰਦੀ ਹੈ? ਨੋਟ ਕਰ ਲਓ, ਧਾਰਾ ਜਿਹੜੀ 75 ਉਹ ਕਹਿੰਦੀ ਹੈ ਕਿ ਰਾਸ਼ਟਰਪਤੀ ਪ੍ਰਧਾਨ ਮੰਤਰੀ ਦੀ ਨਿਯੁਕਤੀ ਕਰੇਗਾ, ਰਾਸ਼ਟਰਪਤੀ ਪ੍ਰਧਾਨ ਮੰਤਰੀ ਦੀ ਨਿਯੁਕਤੀ ਕਰੇਗਾ ਤੇ ਰਾਸ਼ਟਰਪਤੀ ਦੀ ਸਹਾਇਤਾ ਕਰਨ ਲਈ ਇੱਕ ਮੰਤਰੀ ਪਰਿਸ਼ਦ ਹੋਏਗੀ ਜਿਸ ਦਾ ਮੁਖੀ ਹੋਏਗਾ ਪ੍ਰਧਾਨ ਮੰਤਰੀ। ਠੀਕ ਹੈ ਬਈ। ਪ੍ਰਸ਼ਨ ਨੰਬਰ 3, ਸ਼੍ਰੀ ਨਰਿੰਦਰ ਮੋਦੀ ਪਹਿਲੀ ਵਾਰੀ ਪ੍ਰਧਾਨ ਮੰਤਰੀ ਕਦੋਂ ਬਣੇ ਸੀ? ਸ਼੍ਰੀ ਨਰਿੰਦਰ ਮੋਦੀ ਪਹਿਲੀ ਵਾਰੀ ਪ੍ਰਧਾਨ ਮੰਤਰੀ ਕਦੋਂ ਬਣੇ ਸੀ? 2004 ਵਿੱਚ, 2014 ਵਿੱਚ, 2019 ਵਿੱਚ ਕਿ 2022 ਦੇ ਵਿੱਚ? ਸ਼ਾਬਾਸ਼। ਹਾਂਜੀ, ਪ੍ਰਸ਼ਨ ਨੰਬਰ ਬਿਲਕੁਲ ਜਿਨ੍ਹਾਂ ਨੇ ਵੀ ਆਨਸਰ ਕੀਤਾ ਹੈ, ਪ੍ਰਸ਼ਨ ਨੰਬਰ 3 ਦਾ ਆਨਸਰ ਕੀਤਾ 2014, ਉਹਨਾਂ ਦਾ ਆਨਸਰ ਬਿਲਕੁਲ ਰਾਈਟ ਹੈ। ਸ਼੍ਰੀ ਨਰਿੰਦਰ ਮੋਦੀ ਜਿਹੜੇ ਹੈ 2014 ਦੇ ਵਿੱਚ ਪਹਿਲੀ ਵਾਰੀ ਕੀ ਬਣੇ ਸੀ? ਪਹਿਲੀ ਵਾਰੀ ਬਣੇ ਸੀ ਪ੍ਰਧਾਨ ਮੰਤਰੀ। ਠੀਕ ਹੈ, ਨੈਕਸਟ ਆ ਜਾਓ ਪ੍ਰਸ਼ਨ ਨੰਬਰ 4 ਤੇ। 1994 ਤੱਕ ਕਿੰਨੀਆਂ ਮੰਤਰੀ ਮੰਡਲ ਕਮੇਟੀਆਂ ਕੰਮ ਕਰਦੀਆਂ ਸਨ? 1994 ਤੱਕ ਕਿੰਨੀਆਂ ਮੰਤਰੀ ਮੰਡਲ ਕਮੇਟੀਆਂ ਸੀ ਵੀ ਜਿਹੜੀਆਂ ਕੰਮ ਕਰਦੀਆਂ ਸੀ? ਜਿੰਨੇ ਜਣੇ ਕਲਾਸ ਵਿੱਚ ਪ੍ਰੈਜ਼ੈਂਟ ਹੈ, ਸਾਰੇ ਜਣੇ ਲਾਈਕ ਸ਼ੇਅਰ ਕਰ ਦਿਓ। ਸ਼ਾਬਾਸ਼। ਹਾਂਜੀ, ਸੋ ਜਿਨ੍ਹਾਂ ਨੇ ਵੀ ਆਨਸਰ ਕੀਤਾ 1994 ਤੱਕ ਮੰਤਰੀ ਮੰਡਲ ਕਮੇਟੀਆਂ ਕਿੰਨੀਆਂ ਕੰਮ ਕਰਦੀਆਂ ਸੀ? 13। ਜਿਨ੍ਹਾਂ ਨੇ ਆਨਸਰ ਕੀਤਾ ਹੈ ਆਪਸ਼ਨ ਬੀ, ਉਹਨਾਂ ਦਾ ਆਨਸਰ ਬਿਲਕੁਲ ਰਾਈਟ ਹੈ। 13 ਜਿਹੜੀਆਂ ਮੰਤਰੀ ਮੰਡਲ ਕਮੇਟੀਆਂ ਕੰਮ ਕਰਦੀਆਂ ਸੀ 1994 ਤੱਕ। ਠੀਕ ਹੈ, 16 ਜਣੇ ਆ, ਸਾਰੇ ਜਣੇ ਕਲਾਸ ਨੂੰ ਲਾਈਕ ਕਰ ਦਿਓ।
ਲੋਕ ਸਭਾ ਦੇ ਮੈਂਬਰਾਂ ਦੀ ਗਿਣਤੀ ਵੱਧ ਤੋਂ ਵੱਧ ਕਿੰਨੀ ਨਿਰਧਾਰਿਤ ਕੀਤੀ ਗਈ ਹੈ? ਲੋਕ ਸਭਾ ਦੇ ਮੈਂਬਰਾਂ ਦੀ ਗਿਣਤੀ ਵੱਧ ਤੋਂ ਵੱਧ ਕਿੰਨੀ ਨਿਰਧਾਰਿਤ ਕੀਤੀ ਗਈ ਹੈ? ਹਾਂਜੀ, ਸ਼ਾਬਾਸ਼। ਲੋਕ ਸਭਾ ਦੇ ਮੈਂਬਰਾਂ ਦੀ ਗਿਣਤੀ ਵੱਧ ਤੋਂ ਵੱਧ ਕਿੰਨੀ ਹੈ? 530, 545, 550 ਕਿ 552? ਸ਼ਾਬਾਸ਼। ਸੋ ਜਿਨ੍ਹਾਂ ਨੇ ਆਨਸਰ ਕੀਤਾ ਹੈ 552, ਉਹਨਾਂ ਦਾ ਆਨਸਰ ਬਿਲਕੁਲ ਰਾਈਟ ਹੈ। ਵੱਧ ਤੋਂ ਵੱਧ ਗਿਣਤੀ ਜਿਹੜੀ ਲੋਕ ਸਭਾ ਦੀ ਮੈਂਬਰਾਂ ਦੀ, ਉਹ 552 ਹੋਣੀ ਚਾਹੀਦੀ ਹੈ, ਠੀਕ ਹੈ। ਸੰਵਿਧਾਨ ਦਾ ਕਿਹੜਾ ਅਨੁਛੇਦ ਇਹ ਵਰਣਨ ਕਰਦਾ ਹੈ ਕਿ ਰਾਜਪਾਲ ਦੀ ਸਹਾਇਤਾ ਕਰਨ ਲਈ ਇੱਕ ਮੰਤਰੀ ਪ੍ਰੀਸ਼ਦ ਹੋਵੇਗੀ? ਸੰਵਿਧਾਨ ਦਾ ਕਿਹੜਾ ਅਨੁਛੇਦ ਇਹ ਵਰਣਨ ਕਰਦਾ ਹੈ ਕਿ ਰਾਜਪਾਲ ਦੀ ਸਹਾਇਤਾ ਕਰਨ ਲਈ ਇੱਕ ਮੰਤਰੀ ਪ੍ਰੀਸ਼ਦ ਹੋਵੇਗੀ? ਸੰਵਿਧਾਨ ਦਾ ਕਿਹੜਾ ਅਨੁਛੇਦ ਵਰਣਨ ਕਰਦਾ ਹੈ ਕਿ, ਹਾਂਜੀ, ਸਤਿ ਸ਼੍ਰੀ ਅਕਾਲ ਬਿੰਦਰਪਾਲ। ਸਾਰੇ ਜਣੇ ਆਨਸਰ ਕਰਨ ਦੀ ਕੋਸ਼ਿਸ਼ ਕਰੋ। ਜਿੰਨੇ ਜਣੇ ਕਲਾਸ ਵਿੱਚ ਪ੍ਰੈਜ਼ੈਂਟ ਹੈ, 15 ਜਣੇ, ਲਾਈਕ ਸ਼ੇਅਰ ਕਰ ਦਿਓ। ਸੰਵਿਧਾਨ ਦਾ ਕਿਹੜਾ ਅਨੁਛੇਦ ਇਹ ਗੱਲ ਕਹਿੰਦਾ ਕਿ ਰਾਜਪਾਲ ਦੀ ਸਹਾਇਤਾ ਕਰਨ ਲਈ ਇੱਕ ਮੰਤਰੀ ਪ੍ਰੀਸ਼ਦ ਹੋਵੇਗੀ? ਧਾਰਾ 161, ਸੌਰੀ, 163, 63 ਕਿ 162 ਕਿ 167? ਹਾਂਜੀ, ਕਿਹੜਾ ਅਨੁਛੇਦ ਹੈ ਜਿਹੜਾ ਕਹਿੰਦਾ ਕਿ ਰਾਜਪਾਲ ਦੀ ਸਹਾਇਤਾ ਲਈ ਇੱਕ ਮੰਤਰੀ ਪ੍ਰੀਸ਼ਦ ਹੋਵੇਗੀ? ਸੋ ਜਿਨ੍ਹਾਂ ਨੇ ਆਨਸਰ ਕੀਤਾ, ਪ੍ਰਸ਼ਨ ਨੰਬਰ ਪਾ ਕੇ ਆਨਸਰ ਕਰਿਆ ਕਰੋ। ਜਿਨ੍ਹਾਂ ਨੇ ਆਨਸਰ ਕੀਤਾ ਇਹ, ਉਹਨਾਂ ਦਾ ਆਨਸਰ ਬਿਲਕੁਲ ਰਾਈਟ ਹੈ। ਧਾਰਾ 163 ਕਹਿੰਦੀ ਹੈ ਕਿ ਰਾਜਪਾਲ ਦੀ, ਗਵਰਨਰ ਦੀ ਸਹਾਇਤਾ ਕਰਨ ਲਈ ਇੱਕ ਮੰਤਰੀ ਪ੍ਰੀਸ਼ਦ ਹੋਵੇਗੀ। ਸੰਵਿਧਾਨ ਦੀ ਕਿਹੜੀ ਧਾਰਾ ਰਾਜ ਦੇ ਮੁੱਖ ਮੰਤਰੀ ਦੇ ਕਰਤੱਵਾਂ ਜਾਂ ਜ਼ਿੰਮੇਵਾਰੀਆਂ ਦਾ ਵਰਣਨ ਕਰਦੀ ਹੈ? ਪ੍ਰਸ਼ਨ ਨੰਬਰ 7, ਸੰਵਿਧਾਨ ਦੀ ਕਿਹੜੀ ਧਾਰਾ ਰਾਜ ਦੇ ਮੁੱਖ ਮੰਤਰੀ ਦੇ ਕਰਤੱਵਾਂ ਜਾਂ ਜ਼ਿੰਮੇਵਾਰੀਆਂ ਦਾ ਵਰਣਨ ਕਰਦੀ ਹੈ? ਧਾਰਾ 167, 162, 168 ਕੀ 169? ਪ੍ਰਸ਼ਨ ਨੰਬਰ 7 ਪਾ ਕੇ ਆਨਸਰ ਕਰੋ। ਪ੍ਰਸ਼ਨ ਨੰਬਰ 7 ਪਾ ਕੇ ਆਨਸਰ ਕਰੋ। ਸੋ ਜਿਨ੍ਹਾਂ ਨੇ ਆਨਸਰ ਕੀਤਾ ਧਾਰਾ 167, ਉਹਨਾਂ ਦਾ ਆਨਸਰ ਬਿਲਕੁਲ ਰਾਈਟ ਹੈ, ਇਹ ਆਨਸਰ ਆਏਗਾ।
ਠੀਕ ਹੈ, ਇਹ ਆਨਸਰ ਆਏਗਾ ਪ੍ਰਸ਼ਨ ਨੰਬਰ 7 ਦਾ। ਸੰਵਿਧਾਨ ਦੀ ਧਾਰਾ 167 ਜਿਹੜੀ ਹੈ, ਇਹ ਮੁੱਖ ਮੰਤਰੀ ਦੇ ਕਰਤੱਵਾਂ ਜਾਂ ਜ਼ਿੰਮੇਵਾਰੀਆਂ ਦਾ ਵਰਣਨ ਕਰਦੀ ਹੈ। ਸੰਵਿਧਾਨ ਦੇ ਕਿਹੜੇ ਭਾਗ ਵਿੱਚ ਅਦਾਲਤਾਂ ਦੇ ਗਠਨ ਅਤੇ ਸ਼ਕਤੀਆਂ ਬਾਰੇ ਦੱਸਿਆ ਗਿਆ? ਭਾਗ ਦੀ ਗੱਲ ਹੋ ਰਹੀ, ਕਿਹੜੇ ਭਾਗ ਦੇ ਵਿੱਚ ਅਦਾਲਤਾਂ ਦੇ ਗਠਨ ਅਤੇ ਸ਼ਕਤੀਆਂ ਦਾ ਵਰਣਨ ਕੀਤਾ ਗਿਆ, ਸ਼ਕਤੀਆਂ ਬਾਰੇ ਦੱਸਿਆ ਗਿਆ ਹੈ? ਪ੍ਰਸ਼ਨ ਨੰਬਰ 8 ਪਾ ਕੇ ਆਨਸਰ ਕਰੋ। ਬਹੁਤ ਮਹੱਤਵਪੂਰਨ ਪ੍ਰਸ਼ਨ ਹੈ ਬਈ। ਸੰਵਿਧਾਨ ਦੇ ਕਿਹੜੇ ਭਾਗ ਦੇ ਵਿੱਚ ਅਦਾਲਤਾਂ ਦੇ ਗਠਨ ਤੇ ਸ਼ਕਤੀਆਂ ਬਾਰੇ ਦੱਸਿਆ ਗਿਆ? ਉਹ ਹੈ ਬਈ ਸੰਵਿਧਾਨ ਭਾਗ 6ਵਾਂ। ਸੰਵਿਧਾਨ ਦੇ ਭਾਗ 6 ਦੇ ਵਿੱਚ ਦੱਸਿਆ ਗਿਆ ਹੈ ਕਿ ਅਦਾਲਤਾਂ ਦੀਆਂ ਸ਼ਕਤੀਆਂ ਕੀ ਹੈ ਤੇ ਅਦਾਲਤਾਂ ਦਾ ਗਠਨ ਕਿਵੇਂ ਹੋਣਾ ਹੈ। ਪ੍ਰਸ਼ਨ ਨੰਬਰ 9 ਤੇ ਆ ਜਾਓ। ਸੰਵਿਧਾਨ ਦੀ ਕਿਹੜੀ ਧਾਰਾ ਜੰਮੂ ਅਤੇ ਕਸ਼ਮੀਰ ਤੇ ਲਾਗੂ ਨਹੀਂ ਹੁੰਦੀ? ਸਤਿ ਸ਼੍ਰੀ ਅਕਾਲ ਸੁਖ ਬੋਪਾ ਰਾਏ। ਸੰਵਿਧਾਨ ਦੀ ਕਿਹੜੀ ਧਾਰਾ ਜੰਮੂ ਅਤੇ ਕਸ਼ਮੀਰ ਤੇ ਲਾਗੂ ਨਹੀਂ ਹੁੰਦੀ? ਧਾਰਾ 238, ਧਾਰਾ 370, ਧਾਰਾ 320 ਕੀ ਧਾਰਾ 355? ਸ਼ਾਬਾਸ਼ ਜਿਨ੍ਹਾਂ ਨੇ ਆਨਸਰ ਕੀਤਾ ਏ। ਸ਼ਾਬਾਸ਼। ਸੋ ਜਿਨ੍ਹਾਂ ਨੇ ਆਨਸਰ ਕੀਤਾ ਆਪਸ਼ਨ ਬੀ, ਉਹਨਾਂ ਦਾ ਆਨਸਰ ਬਿਲਕੁਲ ਰਾਈਟ ਹੈ। ਇੱਥੇ ਇਹ ਆਨਸਰ ਗਲਤ ਦਿੱਤਾ ਹੋਇਆ, ਆਨਸਰ ਆਏਗਾ ਧਾਰਾ 370, ਆਪਸ਼ਨ ਬੀ। ਮਦਰਾਸ ਵਿੱਚ ਪਹਿਲਾ ਨਗਰ ਨਿਗਮ ਸਥਾਪਿਤ ਕੀਤਾ ਗਿਆ ਸੀ ਕਦੋਂ? ਮਦਰਾਸ ਵਿੱਚ ਪਹਿਲਾ ਨਗਰ ਨਿਗਮ ਕਦੋਂ ਸਥਾਪਿਤ ਕੀਤਾ ਗਿਆ? ਸ਼ਾਬਾਸ਼। ਪ੍ਰਸ਼ਨ ਨੰਬਰ 10, 1887 ਤੋਂ 88 ਦੌਰਾਨ, 99 ਦੌਰਾਨ, 1866 ਦੇ ਦੌਰਾਨ ਕਿ 1869 ਦੇ ਦੌਰਾਨ? ਮਦਰਾਸ ਵਿੱਚ ਪਹਿਲਾ ਨਗਰ ਨਿਗਮ ਕਦੋਂ ਸਥਾਪਿਤ ਕੀਤਾ ਗਿਆ? ਪ੍ਰਸ਼ਨ ਨੰਬਰ 10। 18 ਜਣੇ ਕਲਾਸ ਵਿੱਚ ਪ੍ਰੈਜ਼ੈਂਟ ਹੈ, ਸਾਰੇ ਜਣੇ ਕਲਾਸ ਨੂੰ ਲਾਈਕ ਕਰ ਦਿਓ ਇੱਕ ਵਾਰੀ। ਸ਼ਾਬਾਸ਼, ਸਾਰੇ ਦੇ ਸਾਰੇ ਸਟੂਡੈਂਟ ਜਿਹੜੇ ਕਲਾਸ ਨੂੰ ਲਾਈਕ ਕਰ ਦਿਓ।
ਬਿਲਕੁਲ, ਜਿਨ੍ਹਾਂ ਨੇ ਆਨਸਰ ਏ ਕੀਤਾ, ਉਹਨਾਂ ਦਾ ਆਨਸਰ ਬਿਲਕੁਲ ਰਾਈਟ ਹੈ। ਮਦਰਾਸ ਦੇ ਵਿੱਚ 1887 ਤੋਂ 88 ਦੇ ਦੌਰਾਨ ਪਹਿਲਾ ਨਗਰ ਨਿਗਮ ਸਥਾਪਿਤ ਕੀਤਾ ਗਿਆ ਸੀ। ਨਗਰ ਪਾਲਿਕਾਵਾਂ ਦਾ ਕਾਰਜਕਾਲ ਕਿੰਨੇ ਸਾਲ ਨਿਸ਼ਚਿਤ ਕੀਤਾ ਗਿਆ ਹੈ? ਜਿਹੜੀਆਂ ਨਗਰ ਪਾਲਿਕਾਵਾਂ ਹੁੰਦੀਆਂ, ਇਹਨਾਂ ਦਾ ਕਾਰਜਕਾਲ ਕਿੰਨੇ ਸਾਲ ਲਈ ਹੁੰਦਾ? 3 ਸਾਲ ਲਈ, 5 ਸਾਲ ਲਈ, 6 ਸਾਲ ਲਈ ਕਿ 2 ਸਾਲ ਲਈ? ਪ੍ਰਸ਼ਨ ਨੰਬਰ 11 ਪਾ ਕੇ ਆਨਸਰ ਕਰਨਾ ਹੈ। ਸ਼ਾਬਾਸ਼। ਡੇਲੀ ਤੁਹਾਡੀ 8:30 ਵਜੇ ਕਲਾਸ ਹੁੰਦੀ ਹੈ। 2-4 ਦਿਨਾਂ ਬਾਅਦ ਅਸੀਂ ਤੁਹਾਨੂੰ CTET ਦੇ ਪ੍ਰੀਵੀਅਸ ਈਅਰ ਕੁਐਸਚਨ ਕਰਵਾਵਾਂਗੇ ਇਸੇ ਹੀ ਕਲਾਸ ਦੇ ਵਿੱਚ, ਇਸੇ ਟਾਈਮ ਤੇ, ਪੋਲੀਟੀਕਲ ਤੇ ਹਿਸਟਰੀ ਦੇ, ਠੀਕ ਹੈ। ਪ੍ਰੀਵੀਅਸ ਈਅਰ ਕੁਐਸਚਨ ਤੁਹਾਨੂੰ ਹੈਲਪ ਕਰਨਗੇ CTET paper ਦੇ ਵਾਸਤੇ, ਠੀਕ ਹੈ। ਸੋ ਨਗਰ ਪਾਲਿਕਾਵਾਂ ਦਾ ਕਾਰਜਕਾਲ, ਜਿਨ੍ਹਾਂ ਨੇ ਆਨਸਰ ਕੀਤਾ 5 ਸਾਲ ਲਈ ਨਿਸ਼ਚਿਤ ਹੁੰਦਾ, ਉਹਨਾਂ ਦਾ ਆਨਸਰ ਬਿਲਕੁਲ ਰਾਈਟ ਹੈ। ਜਿਹੜੀਆਂ ਨਗਰ ਪਾਲਿਕਾਵਾਂ, ਇਹਨਾਂ ਦਾ ਕਾਰਜਕਾਲ 5 ਸਾਲ ਲਈ ਹੁੰਦਾ। ਕਲਕੱਤਾ ਅਤੇ ਮੁੰਬਈ ਵਿੱਚ ਨਗਰ ਨਿਗਮ ਕਦੋਂ ਸਥਾਪਿਤ ਕੀਤੀ ਗਈ ਸੀ? ਮਦਰਾਸ ਦੇ ਵਿੱਚ ਕਦੋਂ ਸਥਾਪਿਤ ਹੋਈ ਸੀ? 1887 ਤੋਂ 88 ਦੇ ਦੌਰਾਨ। ਨੈਕਸਟ, ਕਲਕੱਤਾ ਤੇ ਮੁੰਬਈ ਦੇ ਵਿੱਚ ਨਗਰ ਨਿਗਮ ਕਦੋਂ ਸਥਾਪਿਤ ਹੋਈ? 1720, 1890 ਵਿੱਚ, 1888 ਵਿੱਚ ਕਿ 1887 ਦੇ ਵਿੱਚ? ਪ੍ਰਸ਼ਨ ਨੰਬਰ 12 ਪਾ ਕੇ ਆਨਸਰ ਕਰੋ। 1720, ਠੀਕ ਹੈ। ਕਲਕੱਤਾ ਤੇ ਮੁੰਬਈ ਵਿੱਚ ਨਗਰ ਨਿਗਮ ਜਿਹੜਾ 1720 ਦੇ ਵਿੱਚ ਸਥਾਪਿਤ ਕੀਤਾ ਗਿਆ ਸੀ। ਠੀਕ ਹੈ। ਇਹ ਜਿਹੜਾ ਮਦਰਾਸ ਦੇ ਵਿੱਚ ਹੋਇਆ ਸੀ ਨਾ, ਮਦਰਾਸ ਦੇ ਵਿੱਚ, ਇੱਥੇ 1600 ਕਰੋ, 1800 ਨਹੀਂ ਆਏਗਾ, 1600 ਹੈ, ਠੀਕ ਹੈ। 1687 ਤੋਂ 88 ਦੇ ਦੌਰਾਨ, ਠੀਕ ਹੈ। ਕਈ ਵਾਰ ਟਾਈਪ ਗਲਤ ਹੋ ਜਾਂਦਾ, ਇੱਥੇ ਨੋਟ ਕਰ ਲਓ। ਤੇ ਕਲਕੱਤਾ ਤੇ ਮੁੰਬਈ ਦੇ ਵਿੱਚ ਕਦੋਂ ਹੋਇਆ ਸੀ? 1720 ਨੂੰ, ਠੀਕ ਹੈ, ਯਾਦ ਰੱਖਿਓ। ਨੈਕਸਟ, ਸੰਵਿਧਾਨ ਦਾ ਕਿਹੜਾ ਅਨੁਛੇਦ ਚੋਣ ਆਯੋਗ ਨਾਲ ਸੰਬੰਧਿਤ ਹੈ? ਸੰਵਿਧਾਨ ਦਾ ਕਿਹੜਾ ਅਨੁਛੇਦ, ਸੰਵਿਧਾਨ ਦਾ ਕਿਹੜਾ ਅਨੁਛੇਦ ਚੋਣ ਆਯੋਗ ਨਾਲ ਸੰਬੰਧਿਤ ਹੈ? 332, 324, 336 ਕਿ 333? ਪ੍ਰਸ਼ਨ ਨੰਬਰ 13, ਪ੍ਰਸ਼ਨ ਨੰਬਰ 13 ਪਾ ਕੇ ਆਨਸਰ ਕਰਨਾ ਸਾਰਿਆਂ ਨੇ। Very good.
ਸੋ ਜਿਨ੍ਹਾਂ ਨੇ ਆਨਸਰ ਕੀਤਾ ਆਪਸ਼ਨ ਬੀ, ਉਹਨਾਂ ਦਾ ਆਨਸਰ ਬਿਲਕੁਲ ਰਾਈਟ ਹੈ, 324। ਧਾਰਾ 324 ਕਿਹਦੇ ਨਾਲ ਸੰਬੰਧਿਤ ਹੈ? ਨੋਟ ਕਰ ਲਓ, ਬਹੁਤ ਮਹੱਤਵਪੂਰਨ ਪ੍ਰਸ਼ਨ, ਇਲੈਕਸ਼ਨ ਕਮਿਸ਼ਨ। ਸੰਵਿਧਾਨ ਸਭਾ ਦੇ ਕੁੱਲ ਕਿੰਨੇ ਮੈਂਬਰ ਸਨ? ਆਨਸਰ ਤੁਹਾਨੂੰ ਸ਼ੋ ਹੋ ਗਿਆ, ਨੋਟ ਕਰ ਲਓ, 389, 399। ਸੰਵਿਧਾਨ ਸਭਾ ਦੇ ਕੁੱਲ 399 ਮੈਂਬਰ ਸੀ। ਠੀਕ ਹੈ ਬਈ। ਨੈਕਸਟ ਪ੍ਰਸ਼ਨ ਨੰਬਰ 15, ਰਾਜਾਂ ਵਿੱਚ ਰਾਜਪਾਲ ਕਿਸ ਦੀ ਸਿਫਾਰਿਸ਼ ਤੇ ਮੰਤਰੀਆਂ ਦੀ ਨਿਯੁਕਤੀ ਕਰਦਾ ਹੈ? ਰਾਜਾਂ ਵਿੱਚ ਜਿਹੜਾ ਰਾਜਪਾਲ ਹੈ, ਕਿਹਦੀ ਸਿਫਾਰਿਸ਼ ਤੇ ਮੰਤਰੀਆਂ ਦੀ ਨਿਯੁਕਤੀ ਕਰਦਾ ਹੈ? ਹਾਂਜੀ, ਸਤਿ ਸ਼੍ਰੀ ਅਕਾਲ ਵੀਨਾ। ਸਪੀਕਰ ਦੀ, ਸਭਾਪਤੀ ਦੀ, ਰਾਸ਼ਟਰਪਤੀ ਦੀ ਕਿ ਮੁੱਖ ਮੰਤਰੀ ਦੀ? ਹਾਂਜੀ, ਰਾਜਾਂ ਵਿੱਚ ਜਿਹੜਾ ਰਾਜਪਾਲ ਹੈ, ਮੰਤਰੀਆਂ ਦੀ ਨਿਯੁਕਤੀ ਕਿਹਦੇ? ਮੁੱਖ ਮੰਤਰੀ ਦੀ ਸਿਫਾਰਿਸ਼ ਤੇ ਕਰਦਾ। ਠੀਕ ਹੈ, ਚੀਫ ਮਿਨਿਸਟਰ ਦੀ, ਮੁੱਖ ਮੰਤਰੀ ਦੀ ਸਿਫਾਰਿਸ਼ ਤੇ। ਹੇਠ ਲਿਖਿਆਂ ਵਿੱਚੋਂ ਕਿਸ ਦੇਸ਼ ਦਾ ਸੰਵਿਧਾਨ ਅਲਿਖਤੀ ਸੰਵਿਧਾਨ ਹੈ? ਅਮਰੀਕਾ ਦਾ, ਇੰਗਲੈਂਡ ਦਾ, ਭਾਰਤ ਦਾ ਕਿ ਉਪਰੋਕਤ ਸਾਰੇ? ਕਿਹੜੇ ਦੇਸ਼ ਦਾ ਸੰਵਿਧਾਨ ਅਲਿਖਤੀ ਸੰਵਿਧਾਨ ਹੈ? ਭਾਰਤ ਦਾ ਸੰਵਿਧਾਨ ਜਿਹੜਾ ਵਿਸ਼ਵ ਦਾ ਸਭ ਤੋਂ ਵੱਡਾ ਲਿਖਤੀ ਸੰਵਿਧਾਨ ਹੈ, ਇਸ ਕਰਕੇ ਸੀ ਆਨਸਰ ਰਾਈਟ ਨਹੀਂ ਹੋਏਗਾ। ਕਿਹੜਾ ਆਨਸਰ ਰਾਈਟ ਆਏਗਾ? ਅਲਿਖਤੀ ਸੰਵਿਧਾਨ ਕਿਹਾ ਗਿਆ ਹੈ। 8:30 ਵਜੇ ਕਲਾਸ ਹੁੰਦੀ ਹੈ ਡੇਲੀ, ਹੁਣ ਤੱਕ ਕਲਾਸ ਖਤਮ ਹੋਣ ਵਾਲੀ। ਇੰਗਲੈਂਡ ਦਾ ਸੰਵਿਧਾਨ ਅਲਿਖਤੀ ਸੰਵਿਧਾਨ ਹੈ। ਠੀਕ ਹੈ, ਅਲਿਖਤੀ ਸੰਵਿਧਾਨ ਹੈ ਇੰਗਲੈਂਡ ਦਾ। ਨੈਕਸਟ ਦੇਖੋ, ਪ੍ਰਸ਼ਨ ਨੰਬਰ 17, ਹੇਠ ਲਿਖਿਆਂ ਵਿੱਚੋਂ ਕਿਸ ਦੇਸ਼ ਦਾ ਸੰਵਿਧਾਨ ਸਭ ਤੋਂ ਛੋਟਾ ਲਿਖਤੀ ਸੰਵਿਧਾਨ ਹੈ? ਅਮਰੀਕਾ ਦਾ, ਭਾਰਤ ਦਾ, ਇਹਨਾਂ ਦੋਵਾਂ ਦਾ ਕਿ ਉਪਰੋਕਤ ਕੋਈ ਵੀ ਨਹੀਂ? ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਭਾਰਤ ਦਾ ਸੰਵਿਧਾਨ ਵਿਸ਼ਵ ਦਾ ਸਭ ਤੋਂ ਵੱਡਾ ਲਿਖਤੀ ਸੰਵਿਧਾਨ ਹੈ। ਬੀ ਆਨਸਰ ਨਹੀਂ ਆਏਗਾ। ਆਨਸਰ ਕੀ ਬਣਿਆ ਫਿਰ? ਏ ਆਨਸਰ, ਅਮਰੀਕਾ ਦਾ ਸੰਵਿਧਾਨ ਸਭ ਤੋਂ ਛੋਟਾ ਲਿਖਤੀ ਸੰਵਿਧਾਨ ਹੈ, ਇੰਗਲੈਂਡ ਦਾ ਸੰਵਿਧਾਨ ਅਲਿਖਤੀ ਸੰਵਿਧਾਨ ਹੈ। ਹੇਠ ਲਿਖਿਆਂ ਵਿੱਚੋਂ ਕਿਹੜੀ ਵਿਸ਼ੇਸ਼ਤਾ ਭਾਰਤੀ ਸੰਵਿਧਾਨ ਦੀ ਨਹੀਂ ਹੈ? ਭਾਰਤੀ ਸੰਵਿਧਾਨ ਕਠੋਰ ਵੀ ਹੈ ਤੇ ਲਚਕੀਲਾ ਵੀ ਹੈ। ਕਠੋਰ, ਇਹਦੇ ਵਿੱਚ ਸੋਧ ਕਰਨੀ ਇੰਨੀ ਆਸਾਨ ਨਹੀਂ ਹੈਗੀ। ਲਚਕੀਲਾ ਹੈ, ਇਹਦੇ ਵਿੱਚ ਸੋਧ ਕੀਤੀ ਜਾ ਸਕਦੀ ਹੈ। ਹੁਣ ਤੱਕ ਕਾਫੀ ਸੋਧਾਂ ਹੋ ਗਈਆਂ। ਠੀਕ ਹੈ, ਸੋਧ ਦੀ, ਸੁਧਾਰ ਦੀ, ਅਮੈਂਡਮੈਂਟ ਦੀ ਇਹਦੇ ਵਿੱਚ ਵਿਵਸਥਾ ਹੈ, ਇਸ ਕਰਕੇ ਇਹਨੂੰ ਲਚਕੀਲਾ ਕਿਹਾ ਗਿਆ। ਕਠੋਰ ਹੈ ਕਿ ਇੰਨੀ ਆਸਾਨੀ ਨਾਲ ਸੋਧ ਨਹੀਂ ਕੀਤੀ ਜਾ ਸਕਦੀ। ਠੀਕ ਹੈ। ਸੰਵਿਧਾਨ ਦੀ ਸਰਵ ਉੱਚਤਾ ਹੈ, ਸੰਵਿਧਾਨ ਜਿਹੜਾ ਸਰਵ ਉੱਚ ਕਾਨੂੰਨ ਹੈ, ਸੰਵਿਧਾਨ ਹੀ ਸਰਵ ਉੱਚ ਹੈ। ਨਾ ਰਾਸ਼ਟਰਪਤੀ ਉੱਚ ਹੈ, ਨਾ ਪਬਲਿਕ ਉੱਚ ਹੈ ਤੇ ਨਾ ਹੀ ਉੱਚ ਹੈ ਮੰਤਰੀ ਪ੍ਰੀਸ਼ਦ। ਸਭ ਤੋਂ ਉੱਚਾ ਕੀ ਹੈ ਸਾਡੇ ਦੇਸ਼ ਦਾ? ਸੰਵਿਧਾਨ। ਤੇ ਵਿਸ਼ੇਸ਼ਤਾ ਕਿਹੜੀ ਨਹੀਂ ਹੈ ਇਹਦੇ ਵਿੱਚੋਂ? ਅਲਿਖਤੀ ਸੰਵਿਧਾਨ ਇਹਦੀ ਵਿਸ਼ੇਸ਼ਤਾ ਨਹੀਂ ਹੈ, ਕਿਉਂਕਿ ਭਾਰਤੀ ਸੰਵਿਧਾਨ ਦੀ ਵਿਸ਼ੇਸ਼ਤਾ ਹੈ ਕਿ ਵਿਸ਼ਵ ਦਾ ਸਭ ਤੋਂ ਵੱਡਾ ਲਿਖਤੀ ਸੰਵਿਧਾਨ ਹੈ। ਨੈਕਸਟ, ਭਾਰਤੀ ਸੰਵਿਧਾਨਿਕ ਦਿਵਸ ਕਦੋਂ ਮਨਾਇਆ ਜਾਂਦਾ? ਕਨਸਟੀਟਿਊਸ਼ਨਲ ਡੇ ਕਦੋਂ ਮਨਾਇਆ ਜਾਂਦਾ ਵੀ ਹਰ ਸਾਲ? 26 ਜਨਵਰੀ ਨੂੰ, 26 ਨਵੰਬਰ ਨੂੰ, 21 ਨਵੰਬਰ ਨੂੰ ਕਿ 15 ਅਗਸਤ ਨੂੰ? ਪ੍ਰਸ਼ਨ ਨੰਬਰ 19, ਬਹੁਤ ਹੀ ਮਹੱਤਵਪੂਰਨ ਪ੍ਰਸ਼ਨ। ਜਿੰਨੇ ਜਾਣੇ ਕਲਾਸ ਵਿੱਚ ਪ੍ਰੈਜ਼ੈਂਟ ਹੈ, ਲਾਈਕ ਸ਼ੇਅਰ ਕਰ ਦਿਓ ਕਲਾਸ ਨੂੰ। ਸੋ ਜਿਨ੍ਹਾਂ ਨੇ ਆਨਸਰ ਕੀਤਾ 26 ਨਵੰਬਰ, ਬਿਲਕੁਲ 26 ਨਵੰਬਰ ਨੂੰ ਕਨਸਟੀਟਿਊਸ਼ਨਲ ਡੇ ਮਨਾਇਆ ਜਾਂਦਾ, ਕਿਉਂਕਿ 26 ਨਵੰਬਰ 1949 ਨੂੰ ਸੰਵਿਧਾਨ ਬਿਲਕੁਲ ਰੈਡੀ ਹੋ ਗਿਆ ਸੀ ਸਾਡਾ। ਖਰੜਾ ਕਮੇਟੀ ਜਾਂ ਮਸੌਦਾ ਕਮੇਟੀ, ਜਿਹਨੂੰ ਡਰਾਫਟ ਕਮੇਟੀ ਵੀ ਕਹਿੰਦੇ, ਇਹਦੇ ਕਿੰਨੇ ਮੈਂਬਰ ਸੀ? 6 ਸੀ, 7 ਸੀ ਕਿ 8 ਸੀ ਕਿ 10 ਸੀ? ਇੱਕ ਇਹਦਾ ਪ੍ਰਧਾਨ ਸੀ ਖਰੜਾ ਮਸੌਦਾ ਜਾਂ ਡਰਾਫਟ ਕਮੇਟੀ ਦਾ ਡਾਕਟਰ BR Ambedkar, ਜਿਹੜਾ ਆਜ਼ਾਦ ਭਾਰਤ ਦਾ ਪਹਿਲਾ ਲਾਅ ਮਿਨਿਸਟਰ ਬਣਦਾ ਹੈ, ਕਾਨੂੰਨ ਮੰਤਰੀ ਵੀ ਬਣਦਾ ਹੈ। ਹੁਣ ਇਹਦੇ ਮੈਂਬਰ ਕਿੰਨੇ ਸੀ? ਜਿਨ੍ਹਾਂ ਨੇ ਆਨਸਰ ਕੀਤਾ ਬਈ, ਹਾਂਜੀ, ਸੋਚ ਕੇ ਆਨਸਰ ਕਰੋ, ਬਹੁਤ ਈਜ਼ੀ ਪ੍ਰਸ਼ਨ ਹੈ। ਕਿੰਨੇ ਮੈਂਬਰ ਸੀ? 7 ਮੈਂਬਰ ਸੀ। ਸ਼ਾਬਾਸ਼। ਸੋ ਇਹ ਸੀ ਵੀ ਅੱਜ ਦੀ ਕਲਾਸ। ਉਮੀਦ ਕਰਦੀ ਹਾਂ ਕਲਾਸ ਵਧੀਆ ਤੇ ਇੰਟਰਸਟਡ ਲੱਗੀ ਹੋਏਗੀ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਪੁਰਾਣੇ ਹੋ ਤਾਂ ਲਾਈਕ ਸ਼ੇਅਰ ਕਰ ਦਿਓ। ਡੇਲੀ ਤੁਹਾਡੀ 8:30 ਵਜੇ ਕਲਾਸ ਹੁੰਦੀ ਹੈ, ਸਾਰਿਆਂ ਨੇ ਇਹ ਕਲਾਸ ਜਿਹੜੀ ਅਟੈਂਡ ਕਰਨੀ ਹੈ, ਤੁਹਾਡੇ ਬੈਨੀਫਿਟ ਲਈ ਹੋਏਗੀ। ਬਹੁਤ ਜਲਦ ਥੋੜੇ ਦਿਨਾਂ ਤੱਕ ਤੁਹਾਨੂੰ CTET ਦੇ ਪ੍ਰੀਵੀਅਸ ਈਅਰ ਕੁਐਸਚਨ ਕਰਵਾਏ ਜਾਣਗੇ, ਠੀਕ ਹੈ, ਹਿਸਟਰੀ ਔਰ ਪੋਲੀਟੀਕਲ ਦੇ। ਡੇਲੀ ਕਲਾਸ ਨਾਲ ਜੁੜੇ ਰਿਹਾ ਕਰੋ। ਜੇਕਰ ਅਜੇ ਤੱਕ ਵੀ ਟੈਲੀਗ੍ਰਾਮ ਤੇ WhatsApp ਨੂੰ ਜੁਆਇਨ ਨਹੀਂ ਕੀਤਾ, ਟੈਲੀਗ੍ਰਾਮ ਤੇ WhatsApp ਨੂੰ ਜੁਆਇਨ ਕਰ ਲਓ। ਟੈਲੀਗ੍ਰਾਮ ਚੈਨਲ ਦਾ ਨੇਮ ਹੈ MSW study. WhatsApp group ਨਾਲ ਵੀ ਕਿਵੇਂ ਜੁਆਇਨ ਹੋਣਾ? ਆਪਣਾ name, subject, district, gender, male ਹੋ ਜਾਂ ਫੀਮੇਲ, ਸਾਨੂੰ 9878731752 ਇਸ ਨੰਬਰ ਤੇ ਕਾਲ ਜਾਂ ਮੈਸੇਜ ਕਰਕੇ ਤੁਸੀਂ WhatsApp group ਨਾਲ ਵੀ ਜੁਆਇਨ ਹੋ ਸਕਦੇ ਹੋ। ਮੈਮ, CDP class ਨਹੀਂ ਲੱਗੀ। ਹਾਂਜੀ, CDP class ਤੁਹਾਡੀ ਕੱਲ ਲੱਗੇਗੀ, ਠੀਕ ਹੈ। ਕਈ ਵਾਰੀ ਕੀ ਹੁੰਦਾ ਹੈ, ਕੋਈ ਹੈਲਥ ਇਸ਼ੂ ਹੋ ਜਾਂਦਾ ਹੈ ਜਾਂ ਟੈਕਨੀਕਲ ਇਸ਼ੂ ਹੋ ਜਾਂਦਾ, ਨੈਟਵਰਕ ਇਸ਼ੂ ਹੋ ਜਾਂਦਾ, ਜਿਹਦੇ ਕਰਕੇ ਆਨਲਾਈਨ ਕਲਾਸ ਜਿਹੜੀ ਹੈ ਇੰਪੋਸੀਬਲ ਹੋ ਜਾਂਦੀ ਹੈ। ਸੋ don't worry, ਬਾਕੀ ਜਿੰਨਾ ਤੁਹਾਨੂੰ ਕਰਵਾਇਆ ਆਪਣੀ ਤਿਆਰੀ ਨੂੰ ਬਰਕਰਾਰ ਰੱਖੋ। ਸੋ ਅੱਜ ਦੀ ਕਲਾਸ ਵਿੱਚ ਇੰਨਾ ਹੀ। Thank you so much, thanks for watching, take care.